ਮਾਰਾ ਸਾਰ ਤੇ ਮੈਨੂੰ ਮਾਲਕਾਂ ਨੇ ਫੋਨ ਕੀਤਾ ਕੋਈ 6:00 ਸਵਾ 6 ਵੇਨ ਬੈਸ ਰਸਨਾ ਤਾਂ ਦੀ ਦੁਕਾਨ ਪੰਨ ਗਿਆ ਕੋਈ ਆ ਕੇ ਦੇਖਿਆ ਤੇ ਸਬਾਨ ਸੋਣ ਸਾਰਾ ਇੱਥੇ ਵਿਖਰੇ ਦਾ ਸੀ ਤੇਰੇ ਵਿੱਚ ਹੁਣ ਇੱਕ ਚੀਜ਼ ਨਹੀਂ ਰਹੀਗੀ ਮਤਲਬ ੂੜੇ ਅੰਦਰ ਸਾਲਾ 12 ਉਹ ਇੱਕ ਤਲਾ ਤੋਂ ਦੇ ਨਾ ਇੱਕ ਟੁੱਟ ਮੀਂ ਦੇ ਉਹਨਾਂ ਨੇ ਸੰਭਲਣਾ ਤੋੜਿਆ ਤੇ ਦੂਸਰਾ ਸ਼ੀਸ਼ੇ ਦੇ ਲੋਕ ਜਿਹੜੇ ਦੋਨੇ ਹੀ ਗੇ ਉਹ ਪੇਚ ਦਾਸ ਨਾਲ ਉਹਨਾਂ ਨੇ ਖੋਲੇ ਬੋਲੇ ਸ਼ੀਸ਼ੇ ਹੀ ਸ਼ੀਸ਼ੇ ਨੇ ਤੋੜਿਆ ਗੇ ਇਸ ਤਰ੍ਹਾਂ ਦੇ ਲੱਗੇ ਤੇ ਆਣ ਕੇ ਇਹਨਾਂ ਨੇ ਸਭ ਮਾਰ ਜਾਂਦੇ ਦਾ ਸਾਰਾ ਹੀ ਕੱਢ ਲਿਆ ਗਹਿਣੇ ਦਾ ਸਾਮਾਨ ਸੀਗਾ ਇਹ ਡੱਬੇ ਡੁੱਬੇ ਖਾਲੀ ਕਰ ਗਏ ਸਾਰੇ ਇਹਦੇ ਵਿੱਚ ਲੋਕਾਂ ਦਾ ਸਾਮਾਨ ਸੀ ਗਹਿਣੇ ਦਾ ਤੇ ਨਗਦ ਪੈਸੇ ਹੀ ਇੱਥੇ ਗੱਲੇ 'ਚ ਰੱਖੇ ਦੇ ਕੋਈ ਲੱਗੇ 50000 ਰੁਪਏ ਕਹੀ ਜਾਂਦੇ 8000 ਰੁਪਏ ਕਹੀ 50000 ਹਾਂਜੀ ਪਰ ਗਹਿਣੇ ਕਿੰਨੇ ਦਾ ਨੁਕਸਾਨ ਗਹਿਣੇ ਦਾ ਨੁਕਸਾਨ ਘਟੋ ਘਟ ਸਰ 1.5 ਲੱਖ ਰੁਪਏ ਦਾ ਹੋਗਾ ਗੀ ਚਾਂਦੀ ਚੋਰੀ ਦਾ ਸਮਾਨ ਹੀ ਕੁਛ ਸੋਨੇ ਦਾ ਹੀਗਾ ਕੱਲ ਇੱਕ ਕੁੜੀ ਨੇ ਮੁੰਦਰੀ ਰੱਖੀ ਉਹ ਬਚ ਗਈ ਤੇ ਇੱਕ ਵਾਲੀ ਦਾ ਜੋੜਾ ਵਜਾ ਬਾਕੀ ਜਿਹੜਾ ਪਹਿਲਾ ਸੀ ਉਹ ਸਾਰਾ ਇ ਲੈ ਮੇਂ ਚਾੜ ਗਿਆ ਕੈਮਰੇ ਤੋਂ ਲੱਗੇ ਕੈਮਰਾ ਲੱਗੇ ਦਾ ਕੈਮਰਾ ਹੀ ਬੁੱਟ ਕੇ ਲੱਗੇ ਤੋੜ ਕੇ ਲੱਗੇ ਹਾਂਜੀ ਤੇ ਐਸੀ ਇਹ ਦਿਨਾਂ ਦਾ ਹਾਂਜੀ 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 ਉਹ ਮੁੰਡੇ ਕੋਲ ਕਢਾਨਾ ਹੋਰੀ ਮੂਵੀ ਜੇ ਨਿਕਲੇਗੀ ਨਾ ਮੈਂ ਤੁਹਾਨੂੰ ਦੱਸਣਾ ਕੋਈ ਨਾਇਲ ਫੋਟੋ ਆ ਜੇ ਵਿੱਚ ਬਾਲਿਸਪ ਕਪੜੇ ਦਿੱਤੇ ਹਾਂ ਜੀ ਹਾਂ ਜੀ ਆਏ ਸਾਰੇ ਕਹਿੰਦੇ ਆਏ ਦੋ ਮਿੰਟਾਂ ਨੇ ਮੈਂ ਜਾਂਦਾ ਕੀ ਮੰਗ ਕਰ ਲੋ ਮੰਗੇ ਹੀ ਸਰ ਮਾੜਾ ਬੰਦਾ ਹੈਗਾ ਇਕੱਲਾ ਇਕੱਲਾ ਹੈਗਾ ਮੇਰੀ ਤੇ ਘਰ ਦੇ ਵੀ ਭਾਈ ਵੀ ਪੂਰੇ ਹੋ ਗਏ ਨੇ ਤੇ ਕੋਈ ਬੇਟੀ ਹੈ ਮੇਰੀ ਮੈਂ ਹੀ ਸੋਚਣਾ ਵਿੱਚ ਉਹ ਬੰਦੇ ਫੜੇ ਜਾਣ ਮੇਰਾ ਨੁਕਸਾਨ ਜਿਹੜਾ ਹੋ ਗਿਆ ਪੂਰਾ ਹੋ ਜੇ ਬਸ ਉਹਦੀ ਗੱਲ ਉਹ ਮੈਂ ਅੱਜ ਦੁਕਾਨ ਕਲੋਜ਼ ਕੀਤੀ ਆ ਸਵੇਰ 9 ਵਜੇ 9 ਵਜੇ ਕਲੋਜ਼ ਕਰਕੇ ਦੁਕਾਨ ਅੰਦਰ ਕੈਸ਼ ਸੀ ਕੋ 50-60000 ਰੁਪਏ ਤੇ ਮੁੜਿਆਣੇ ਸਵੇਰੇ ਪੇਮੈਂਟ ਕਰਨੀ ਸੀ ਕੋਈ ਇਹਨਾਂ ਨੂੰ ਸੌਦਾ ਵਾਲਿਆਂ ਨੂੰ ਤੇ ਮੈਂ ਰਾਤ ਘਰ ਗਿਆ ਵਾਂ ਤੇ 11 ਵਜੇ ਤੱਕ ਮੈਂ ਕੰਮ ਦੇ ਵੇਂਦਾ ਨਹੀਂ ਘਰੋਂ ਤੁਹਾਨੂੰ ਠੀਕ ਠਾਕ ਹੀ ਸਭ ਕੁਝ ਤੇ ਸਵੇਰੇ ਉੱਠ ਕੇ ਸਵੇਰ 9 ਵਜੇ ਮੈਂ ਦੁਕਾਨ ਤੇ ਮੁੜਿਆ ਸੈਰ ਕਰਨ ਵਾਲੇ ਲੋਕਾਂ ਨੇ ਦੱਸਿਆ ਵੀ ਤੇਰਾ ਅੰਦਰ ਦਾ ਸ਼ੀਸ਼ਾ ਟੁੱਟਿਆ ਵਾ ਸ਼ਟਰ ਤਾਂ ਦਾ ਸ਼ਟਰ ਤਾਂ ਹੀ ਤੇ ਤੋੜ ਗਏ ਟਫਣ ਟਫਣ ਤੋੜ ਗਏ ਅੰਦਰੋਂ ਡੀਵੀਆਰ ਲੱਗੇ ਆ ਕੈਮਰੇ ਤੇ ਸੀ ਆ ਡੀਵੀਆਰ ਚੁੱਕੇ ਲੱਗੇ ਨਾਲ ਵੈਰੀ ਗੁੱਡ ਰਿਕਾਰਡਿੰਗ ਵਗੈਰਾ ਹੈਗੀ ਤੇ ਉਹ ਕਿਆ ਐਸਾ ਗੱਲੇ ਅੰਦਰਲੇ ਵੀ ਟੁੱਟੇ ਦੀ ਵੇਖ ਹੀ ਲਏ ਆ ਸਾਰੇ ਉਹਨਾਂ ਨੇ ਲਾ ਕੇ ਪੇਰਕਸ ਲਾ ਕੇ ਤੋੜ ਕੇ ਤੇ ਲੱਗੇ ਆ ਕੈਸ਼ ਅੰਦਰੋਂ ਔੜੀ 50 60000 ਰੁਪਏ ਦੇ ਕੈਸ਼ ਹੀ ਇਹਦੇ ਵਿੱਚ ਗੱਲਾਂ ਦੇ ਵਿੱਚ ਜਿਹੜੀ ਪੇਮੈਂਟ ਅੱਜ ਕਰਨੀ ਸੀ ਸੋਮਵਾਰ ਤੇ ਟਫਣ ਭੰਗ ਗਏ ਆ ਡੀਵੀਆਰ ਲੱਗੇ ਆ ਤੇ ਚਲੋ ਇਹਨਾ ਐ ਇਹੋ ਕੱਲ ਕਹਿੰਦੇ ਆ ਮੁਲਾਜ਼ਮਾਂ ਨੂੰ ਵੀ ਚਲ ਇੱਥੇ ਦਸਤ ਵਗੈਰਾ ਕਰਨ ਵਾਲੇ ਇਥੇ ਮੁਲਾਜ਼ਮ ਇੱਕ ਨਹੀਂ ਕੈਸ਼ ਤੋਂ ਲਵ ਹੋ ਨੀ ਜੇ ਕੁਝ ਵੀ ਖਰਿਆ ਨਾਲੇ ਹਾਂਜੀ ਉਹ ਬਾਬੇ ਦੇ ਪੈਸੇ ਕੈਸ਼ ਵਿੱਚ ਆ ਜਾਂਦੇ ਆ ਬਾਬੇ ਆਹ ਜੀ ਵੱਖਰੇ ਕੱਢੇ ਹਾਂਜੀ ਵੱਖਰੇ ਕੱਢੇ ਮੇਹੀ ਉਹ ਵਿੱਚ ਸੈ ਉਹ ਕਿੰਨੇ ਕੇ ਉਹ ਵੀ ਬਣਾ ਕੋਈ ਆ 2000 ਰੁਪਏ ਹੋਣਾ ਜਿਆਦਾ ਨਹੀਂ ਹੋਣਾ ਸ਼ਟਰਿੱਦ ਦਾ ਤੋੜਿਆ ਲਵਦਾ ਲੋਗ ਦੋ ਤਾਲੇ ਲੱਗੇ ਸ਼ਾਈਨਾਂ ਦੇ ਇੱਕ ਉੱਧਰੀ ਸਾਈਡ ਤੇ ਇੱਕੋਲੀ ਸਾਈਡ ਤੇ ਉਹ ਦੋਨੇ ਲਾਕ ਤੋੜ ਕੇ ਤੇ ਇਹਨਾਂ ਨੇ ਸ਼ਟਰ ਬੰਦ ਕਿਹੜੇ ਤਰੀਕੇ ਨਾਲ ਚੁੱਕਿਆ ਵਾ ਸ਼ਟਰ ਦਾ ਗਰਾਰੀ ਵਾਲਾ ਵਾ ਪਰ ਚੁੱਕਿਆ ਕਿਹੜੇ ਤਰੀਕੇ ਨਾਲ ਉਹਨਾਂ ਨੇ ਚੁੱਕ ਕੇ ਅੱਧਾ ਛੱਡਿਆ ਤੇ ਬਾਕੀ ਜਦੋਂ ਅੰਧਰਾ ਆਇਆ ਤਾਂ ਤਾਮਨ ਤੋੜਿਆ ਉਹਨਾਂ ਨੇ ਤਾਮਨ ਤੋੜੇ ਟੋਟਾ ਵਾ ਤੇ ਫੇਰ ਅੰਦਰ ਐਂਟਰੀ ਕੀਤੀ ਹੈ ਇਥੋਂ ਜ਼ਰਾ ਲਾਂਦੇ ਆ ਇਥੋਂ ਮੇਰੇ ਸਾਹ ਜੱਟ ਲਾਇਆ ਰਾਜ ਜੱਕ ਵਗਾਂ ਲਾਇਆ ਹੈਗਾ ਬਾਕੀ ਉਹ ਡੀਵੀਆ ਲਾਗੇ ਹੁਣ ਤਾਂ ਪਤਾ ਨਹੀਂ ਬਾਅਦ ਚ ਕੀ ਹੋਇਆ ਕੀ ਨਹੀਂ ਹੋਇਆ ਜੀ ਅਸੀਂ ਤਾਂ ਵੇ ਚੌਂਕ ਤੇ ਤੁਸੀਂ ਆਣਾ ਗੱਲ ਦਿੰਦੇ ਨੇ ਤੇ ਥਾਂ ਬਸ ਕਰਦੇ ਆ ਕੋਈ 12 1 ਵਜੇ ਤੱਕ ਜਾਂਦੇ ਆ ਪਰ ਇਹਨਾਂ ਨੂੰ ਚਾਹੀਦਾ ਇੱਥੇ ਕੋਈ ਇੱਕਦਾਂ ਇੱਕ ਮੁਲਾਜ਼ਮ ਚਾਹੀਦਾ ਮੇਨ ਚੌਂਕ ਇਹਦੇ ਵਿੱਚ ਇੱਥੇ ਹੋਣਾ ਤੇ ਚਲੋ ਇਹ ਦੱਸਤੀ ਹੁੰਦੀ ਆ ਵੀ ਜੇ ਇੱਕ ਚੌਂਕ 'ਚ ਕੋਈ ਮੁਲਾਜ਼ਮ ਖਲੋਤਾ ਹੋਏ ਤੇ ਫਿਰ ਇਹਨਾਂ ਦੀ ਦੁਕਾਨਾਂ ਦੀ ਮਤਲਬ ਸੇਫਟੀ ਹੈ ਸੀ ਉਹ ਯਾਰ ਅਟੈਚ ਹੈ ਤੁਹਾਡੇ ਮੋਬਾਈਲ ਨਾਲ ਤੇ ਇੰਟਰਗੇ ਇੰਡੀਕੇਸ਼ਨ ਨਹੀਂ ਮਿਲੀ ਕੋਈ ਰਾਤ ਨੂੰ ਕਿੰਨੇ ਕੋਈ ਇਹ ਉਹਨਾਂ ਨੂੰ ਪਤਾ ਲੱਗਦਾ ਵਾ ਇੱਥੋਂ ਗਵਾਂਡੀਆਂ ਦੇ ਵੀ ਖੜੀ ਜਨਾਂ ਨੇ ਕਵਰ ਕਵਰ ਲਾ ਕੇ ਖੜਿਆ ਵਾ ਕੋਈ 10 ਦੇ 5 ਵਜੇ ਦੀ ਗੱਲ ਆ 5 ਵਜੇ 2 ਮਿੰਟ ਦੀ ਗੱਲ ਜੇ ਠੀਕ ਹੈ ਬਾਕੀ ਉਹਨਾਂ ਕਵਰ ਆ ਹਾਂ ਉਹਨਾਂ ਦੇ ਕੈਮਰੇ ਚ ਉਹ ਮੁੰਡੇ ਕਵਰ ਕਵਰ ਲਾਉਂਦੇ ਆਏ ਆ ਉਹ ਜਿਹਨ ਗੱਡੀ ਦਾ ਕਵਰ ਲਾਇਆ ਵਾ ਬੰਦੇ ਵਜ ਕੇ 2 ਮਿੰਟ ਦੀ ਫੋਰਸ ਆਈ ਉਹਨਾਂ ਕੰਪਲੀਟ ਕਰਵਾਤੀ ਹਾਂ ਜੀ ਕੰਪਲੀਟ ਐਸਾ ਜੋ ਅਮਨ ਸਿੰਘ ਕਹਤਾ ਵਾ ਉਹ ਆਏ ਹੀ ਚਾਰ ਪੰਜ ਜਣੇ ਵੇ ਮੌਕਾ ਵੇਖ ਕੇ ਗਏ ਜੇ ਕੀ ਮੰਗ ਕਰਦੇ ਹੋ ਬਸ ਇਹੋ ਹੀ ਮੰਗਾ ਮਲਾਜਮਾ ਕਰੀ ਇਹੋ ਹੀ ਮੰਗਾ ਵੀ ਚਲੋ ਅੱਗੇ ਤੋਂ ਕਿਹਦਾ ਨੁਕਸਾਨ ਨਾ ਹੋਏ ਜੇ ਸਾਡਾ ਨੁਕਸਾਨ ਹੋਇਆ ਤੇ ਹੋਰ ਵੀ ਕਿਹਦਾ ਨੁਕਸਾਨ ਨਾ ਹੋਏ ਤੇ ਮਹਿੰਗੀਆਂ ਦੁਕਾਨਾਂ ਸਾਮਾਨ ਮਹਿੰਗੇ ਨੇ ਤੇ ਚੋਰੀਆਂ ਅੱਜਕਲ ਵਧ ਗਈਆਂ ਤੁਸੀਂ ਵੇਖਿੰਦੇ ਹੋ ਹਰ ਵਸੇ ਚੋਰੀ ਹੋ ਰਹੀ ਹੈ ਇਹਨਾਂ ਨੇ ਮਹੌਲ ਹੀ ਇੰਨਾ ਪਾਸੜਿਆ ਕੋਈ ਹਿਸਾਬ ਨਹੀਂ ਦੁਨੀਆ ਵੀ ਡਰਦੀ ਐ ਤੇ ਚਲੋ ਇੱਕ ਅਦਾ ਇੱਥੇ ਹੋਣਾ ਚਾਹੀਦਾ ਮੁਲਾਜ਼ਮ ਹੋਣਾ ਚਾਹੀਦਾ ਜਿਹੜੀ ਸੇਫਟੀ ਦੇ ਸਾਰਿਆਂ ਦੀ ਸੇਫਟੀ ਦੇ ਸਾਰਿਆਂ ਨਾਲ ਆਈ ਤੇ ਸਾਡਾ ਨੁਕਸਾਨ ਹੋਇਆ ਤੇ ਅਸੀਂ ਕਹਿੰਦੇ ਹੁਣ ਲੋਕਾਂ ਦਾ ਨੁਕਸਾਨ ਨਾ ਹੋਏ ਇਹ ਕੱਲ ਨੂੰ ਜੇ ਸਾਡੇ ਵਾਰਦਾਤ ਹੋਈ ਇਹਨਾਂ ਨੇ ਕੱਲ ਨੂੰ ਹੋਰ ਵੀ ਕੀ ਦੀ ਕਰਨਗੇ ਨਾਮ ਕੀ ਆਪਣਾ ਮੇਰਾ ਨਾਮ ਅਰਜੰਦਰ ਜੇ ਇੱਥੇ ਰਹਿੰਦੇ ਹਾਂ ਹਾਂਜੀ ਇੱਥੇ ਲੋਕਲੀ ਰਹਿੰਦਾ ਸਿੱਧੂ ਮੈਡੀਕਲ ਸਟੋਰ ਦਾ